ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ। ਸਾਰੇ ਕਰਿਓ ਕਿਰਪਾ ਇੱਕ ਵਾਰ ਜੀ। ਸਤਿਗੁਰ ਕਾ ਦਰਸ਼ਨ ਪਾਏ ਜੀਉ, ਸਤਿਗੁਰ ਕਾ ਦਰਸ਼ਨ। ਗੱਜ ਕੇ, ਸਤਿਗੁਰ ਕਾ ਦਰਸ਼ਨ ਪਾਏ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਹਲਤ ਪਲਤ ਸਵਾਰ ਦੇਣਹਾਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਮੁਕੱਦਸ ਚਰਨਾਂ ਦੇ ਅੰਦਰ ਸੁਭਾਇਮਾਨ ਗੁਰੂ ਕੇ ਪਿਆਰਿਓ, ਸਵੇਰ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਦਿਆਂ ਸਤਿਗੁਰਾਂ ਦੇ ਮੁਬਾਰਕ ਬਾਣੀ ਦੇ ਬੋਲ ਪਾਠ ਰੂਪ ਵਿੱਚ, ਨਿਤਨੇਮ ਦੇ ਰੂਪ ਵਿੱਚ, ਉਪਰੰਤ ਗੁਰੂ ਕੇ ਸਵਾਰਿਆਂ ਨੇ ਹਰੀ ਜਸ ਕੀਰਤਨ ਰਬੀ ਸਿਫਤ ਸਲਾਹ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨ ਦਾ ਯਤਨ ਕੀਤਾ ਹੈ। ਆਓ ਚੰਦ ਘੜੀਆਂ ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਜੁੜੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ਿਸ਼ ਦੁਹਰਾਈਏ, ਕੋਈ ਵੀ ਰਸਨਾ ਫਤਿਹ ਤੋਂ ਵਾਂਝੀ ਨਾ ਰਹੇ। ਪਿਆਰ ਸਹਿਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਨੂੰ ਅਸੀਂ ਤਿੰਨ ਹਿੱਸਿਆਂ 'ਚ ਵੇਖਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ। ਦੂਸਰਾ ਹਿੱਸਾ ਹੈ ਉਸ ਪਾਠ ਨੂੰ ਧਿਆਨ ਨਾਲ ਸੁਣਨਾ।
ਔਰ ਤੀਸਰਾ ਹਿੱਸਾ ਹੈ ਸੁਣੀ ਹੋਈ ਗੱਲ ਨੂੰ ਧਿਆਨ ਨਾਲ ਸਮਝਣਾ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੱਲ ਨੂੰ ਸੁਣੀਏ ਤੇ ਉਹ ਗੱਲ ਸਾਡੀ ਸਮਝ ਵਿੱਚ ਵੀ ਆਉਂਦੀ ਹੋਵੇ। ਬਹੁਤ ਵਾਰ ਬਹੁਤ ਸਾਰੀਆਂ ਗੱਲਾਂ ਅਸੀਂ ਸੁਣਦੇ ਹਾਂ, ਪਰ ਸਾਡੀ ਉਹ ਸਮਝ ਵਿੱਚ ਨਹੀਂ ਆਉਂਦੀਆਂ। ਤੇ ਅਸੀਂ ਕਦੀ-ਕਦੀ ਥੋੜ੍ਹਾ ਜਿਹਾ ਧਿਆਨ ਦੇ ਕੇ ਸਮਝਣਾ ਚਾਹੁੰਦੇ ਹਾਂ ਵੀ ਇਹ ਗੱਲ ਦੇ ਮਤਲਬ ਕੀ ਨੇ, ਕਿਉਂ ਕਹੀ ਗਈ ਹੈ ਇਹ ਗੱਲ। ਪਰ ਇਹ ਉਦੋਂ ਹੁੰਦਾ ਹੈ ਜਦੋਂ ਸਾਨੂੰ ਉਸ ਗੱਲ ਨੂੰ ਸਮਝਣ ਤੋਂ ਬਾਅਦ ਸਾਡੀ ਕੋਈ ਬਹੁਤ ਜ਼ਿਆਦਾ ਜ਼ਰੂਰਤ ਪੂਰੀ ਹੁੰਦੀ ਹੋਵੇ। ਅਦਰਵਾਈਜ਼ ਅਸੀਂ ਬਹੁਤ ਸਾਰੀਆਂ ਗੱਲਾਂ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਬਹੁਤਾ ਧਿਆਨ ਅਸੀਂ ਨਹੀਂ ਦਿੰਦੇ। ਤੋ ਇਹਨੂੰ ਵੀ ਜਦੋਂ ਅਸੀਂ ਗੁਰਬਾਣੀ ਵਾਲੇ ਬੰਨੇ ਧਿਆਨ ਦਿੰਦੇ ਹਾਂ ਤਾਂ ਇਹ ਤਿੰਨ ਚੀਜ਼ਾਂ ਹਰ ਇੱਕ ਨਾਨਕ ਨਾਮ ਲੇਵਾ ਸਿੱਖ ਆਪਣੀ ਸੁਰਤ ਵਿੱਚ ਬਿਠਾ ਲਵੇ। ਪਹਿਲੀ ਗੱਲ ਹੈ ਬਾਣੀ ਨੂੰ ਸੁਣਨਾ, ਉਹਦਾ ਰੂਪ ਕੋਈ ਵੀ ਹੋ ਸਕਦਾ, ਭਾਵੇਂ ਪਾਠ ਹੋ ਰਿਹਾ ਹੋਵੇ, ਭਾਵੇਂ ਕੀਰਤਨ ਹੋ ਰਿਹਾ ਹੋਵੇ, ਤੇ ਭਾਵੇਂ ਵਿਚਾਰਾਂ ਦੇ ਰੂਪ ਵਿੱਚ ਬਾਣੀ ਦੇ ਬੋਲ ਪੜ੍ਹੇ ਜਾਂਦੇ ਹੋਣ। ਸਾਡਾ ਸਾਰਿਆਂ ਦਾ ਇਹ, ਮੈਨੂੰ ਇੰਝ ਲੱਗਦਾ ਵੀ ਸਾਡਾ ਇੱਕ ਫਰਜ਼ ਬਣ ਜਾਂਦਾ ਵੀ ਅਸੀਂ ਥੋੜ੍ਹੇ ਜਿਹੇ ਧਿਆਨ ਨਾਲ ਉਹਨੂੰ ਸੁਣੀਏ। ਔਰ ਜੇ ਨਾਨਕ ਨਾਮ ਲੇਵਾ ਸਿੱਖ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਥੋੜ੍ਹੇ ਜਿਹੇ ਧਿਆਨ ਨਾਲ ਸੁਣਨ ਤਾਂ ਇਹ ਨਹੀਂ ਹੋ ਸਕਦਾ ਵੀ ਬਾਣੀ 'ਚ ਜੋ ਲਿਖਿਆ ਹੈ ਉਹ ਸਾਡੇ ਸਮਝ ਵਿੱਚ ਨਾ ਆਵੇ। ਇਹ ਗੱਲ ਅਸੀਂ ਸਾਰੇ ਅੱਜ ਕਹਿ ਰਹੇ ਹਾਂ ਵੀ ਸਾਡੇ ਸਮਝ ਵਿੱਚ ਨਹੀਂ ਆਉਂਦੀ, ਇਹਦਾ ਮਤਲਬ ਇਹ ਹੈ ਵੀ ਅਸੀਂ ਧਿਆਨ ਨਾਲ ਸੁਣ ਨਹੀਂ ਰਹੇ, ਤਾਂ ਨਹੀਂ ਸਮਝ ਆ ਰਹੀ। ਬਾਣੀ ਤੋਂ ਇਲਾਵਾ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਸਮਾਜ ਦੀਆਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦੀ ਖੋਜ ਭਾਵੇਂ 2, 4, 10 ਸਾਲ ਪਹਿਲਾਂ ਹੋਈ ਹੈ, 20 ਸਾਲ ਪਹਿਲਾਂ ਹੋਈ ਹੈ, ਔਰ ਕੋਈ ਬੰਦਾ ਇਹ ਕਹੇ ਵੀ ਇਹਦੇ ਬਾਰੇ ਤਾਂ ਮੈਨੂੰ ਬਿਲਕੁਲ ਵੀ ਸਮਝ ਨਹੀਂ ਲੱਗਦੀ। ਹਰ ਬੰਦੇ ਨੂੰ ਆਪਣੀ ਲੋੜ ਦੇ ਮੁਤਾਬਕ ਉਹਦੀ ਸਮਝ ਲੱਗਦੀ ਹੈ ਔਰ ਉਹਦੀ ਵਰਤੋਂ ਵੀ ਕਰਦਾ। ਮੈਂ ਅਕਸਰ ਇੱਕ ਉਦਾਹਰਣ ਦਿੰਦਾ ਹੁੰਦਾ ਵੀ ਮੋਬਾਈਲ ਬਾਰੇ ਕਿੰਨੇ ਕੁ ਪਰਸੈਂਟ ਲੋਕ ਹੋਣਗੇ ਜਿਨ੍ਹਾਂ ਨੂੰ ਸਾਡੇ ਘਰ ਵਿੱਚ ਸਮਝ ਨਹੀਂ ਹੈ। ਜਿੰਨੀ ਜਿਹਦੀ ਰਿਕੁਆਇਰਮੈਂਟ ਹੈ ਨਾ, ਜਿੰਨੀ ਜਿਹਦੀ ਲੋੜ ਹੈ, ਉਹਨੇ ਓਨਾ ਕੁ ਮੋਬਾਈਲ ਬਾਰੇ ਜ਼ਰੂਰ ਸਮਝਿਆ। ਉਹਨੇ ਭਾਵੇਂ ਆਪਣੇ ਬੱਚਿਆਂ ਤੋਂ ਸਮਝਿਆ, ਭਾਵੇਂ ਆਪਣੇ ਆਪ ਵਿੱਚ ਜ਼ੋਰ ਲਾ ਕੇ ਸਮਝਿਆ, ਪਰ ਜਿੰਨੀ ਕੁ ਉਹਦੀ ਰਿਕੁਆਇਰਮੈਂਟ ਹੈਗੀ ਹੈ, ਜਿੰਨੀ ਉਹਦੀ ਲੋੜ ਹੈ, ਓਨਾ ਉਹਨੇ ਸਮਝ ਲਿਆ ਉਹਦੇ ਬਾਰੇ। ਹਾਲਾਂਕਿ ਇਹ ਗੱਲ 10, 20, 30 ਸਾਲ ਪੁਰਾਣੀ ਹੈ, ਕੋਈ ਬਹੁਤੀ ਪੁਰਾਣੀ ਗੱਲ ਨਹੀਂ। ਔਰ ਮੋਬਾਈਲ ਬਾਰੇ ਸਮਝ ਆ ਜਾਏ ਚੰਗੀ ਗੱਲ ਹੈ, ਜੇ ਨਾ ਵੀ ਸਮਝ ਆਏ ਤਾਂ ਵੀ ਸਾਡਾ ਸਰ ਸਕਦਾ ਹੈ, ਏਡੀ ਕੋਈ ਬਹੁਤੀ ਐਮਰਜੈਂਸੀ ਨਹੀਂ ਹੈ।
ਪਰ ਬਾਣੀ ਬਾਰੇ ਸਮਝ ਨਾ ਲੱਗੇ, ਇਹ ਬੜੀ ਹੈਰਾਨੀਜਨਕ ਗੱਲ ਹੈ। ਔਰ ਸਾਡੇ ਬੱਚੇ ਕਹਿਣ ਲੱਗ ਜਾਣ ਵੀ ਬਾਣੀ ਸਾਨੂੰ ਸਮਝ ਨਹੀਂ ਆਉਂਦੀ, ਤਾਂ ਇਹ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਇਹਦੇ ਤੇ ਚਿੰਤਾ ਕਰਨੀ ਚਾਹੀਦੀ ਹੈ ਔਰ ਇਹ ਗੱਲ ਬੜੀ ਗੰਭੀਰਤਾ 'ਚ ਲੈਣੀ ਚਾਹੀਦੀ ਹੈ ਵੀ ਕਮਾਲ ਹੋ ਗਈ ਹੈ। ਇਹ ਇੱਦਾਂ ਹੈ ਜਿਵੇਂ ਕੋਈ ਬੱਚਾ ਆਪਣੇ ਪਿਤਾ ਨੂੰ ਕਹਿ ਰਿਹਾ ਹੋਵੇ, ਪਿਤਾ ਜੀ ਮੈਨੂੰ ਨਹੀਂ ਸਮਝ ਵੀ ਤੁਸੀਂ ਕੌਣ ਹੋ। ਔਰ ਤੁਸੀਂ ਅੰਦਾਜ਼ਾ ਲਾ ਕੇ ਵੇਖੋ ਵੀ ਜਿੱਦਣ ਪੁੱਤ ਪਿਓ ਦੇ ਸਾਹਮਣੇ ਖਲੋ ਕੇ ਕਵੇ ਵੀ ਬਾਪੂ ਤੂੰ ਕੌਣ ਹੈ, ਮੈਨੂੰ ਨਹੀਂ ਪਤਾ, ਤੇ ਕਿੰਨੇ ਕੁ ਪਿਤਾ ਐਸੇ ਨੇ ਜਿਹੜੇ ਕਹਿਣਗੇ ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ, ਨਹੀਂ ਪਤਾ ਤੇ ਨਹੀਂ ਸਹੀ। ਕੋਈ ਵੀ ਪਿਤਾ ਇੰਨਾ ਨਹੀਂ ਲਏਗਾ ਵੀ ਕੋਈ ਗੱਲ ਨਹੀਂ, ਫਿਰ ਕੀ ਫਰਕ ਪੈਂਦਾ ਇਹਦੇ ਨਾਲ। ਤੋ ਜਦੋਂ ਸਿੱਖ ਅਖਵਾਉਣ ਵਾਲੇ ਅਸੀਂ ਸਾਰੇ ਹੀ ਕਹਿੰਦੇ ਹਾਂ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੇ ਇਹਦਾ ਮਤਲਬ ਇਹ ਹੁੰਦਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਮਾਤਾ ਪਿਤਾ ਮੰਨਦੇ ਹਾਂ। ਫਿਰ ਉਹ ਲੋਕ ਕੌਣ ਨੇ ਜਿਹੜੇ ਵਿੱਚੋਂ ਇਹ ਕਹਿਣ ਲੱਗ ਪਏ ਵੀ ਸਾਨੂੰ ਇਹ ਸਮਝ ਹੀ ਨਹੀਂ ਲੱਗਦੀ ਵੀ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਕੀ ਕਹਿਣਾ ਚਾਹੁੰਦੀ ਹੈ। ਉਹਦੇ ਲਈ ਦੋ ਤਿੰਨ ਚੀਜ਼ਾਂ ਨੇ, ਥੋੜ੍ਹੇ ਜਿਹੇ ਧਿਆਨ ਨਾਲ ਸਮਝ ਲਿਓ, ਮੈਂ ਕੋਸ਼ਿਸ਼ ਕਰਾਂਗਾ ਸਮੇਂ ਵਿੱਚ ਰਹਿ ਕੇ ਆਪਾਂ ਸਮਾਪਤੀ ਕਰੀਏ। ਇੱਕ ਤਾਂ ਬੋਲ ਜਿਹੜੇ ਗੁਰੂ ਕੇ ਸਵਾਰੇ ਆਪ ਜੀ ਦੇ ਨਾਲ ਕੀਰਤਨ ਦੇ ਰੂਪ ਵਿੱਚ ਸਾਂਝੇ ਕਰ ਰਹੇ ਸਨ, ਤਿੰਨਾਂ ਨੂੰ ਮੈਂ ਮੰਗਲ ਰੂਪ ਵਿੱਚ ਵੀ ਆਪ ਜੀ ਦੇ ਨਾਲ ਪੜ੍ਹਿਆ ਹੈ। ਇਹ ਬੋਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਹਨ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੜੇ ਕੀਮਤੀ ਖਿਆਲ, ਵੈਸੇ ਤੇ ਬਾਣੀ ਦਾ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਬੜਾ ਕੀਮਤੀ ਹੈ। ਮੈਂ ਬਹੁਤ ਵਾਰ ਇਹ ਕਹਿੰਦਾ ਹੁੰਦਾ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਕੀ ਕੋਈ ਗੱਲ ਸਮਝ ਨਾ ਵੀ ਨਾ ਲੱਗੇ, ਜੇ ਕਿਤੇ ਮੇਰੀ ਕੌਮ ਆਹ ਦੋ ਸ਼ਬਦ ਸਮਝ ਲਵੇ ਨਾ, ਤੇ ਅਸੀਂ ਪੂਰੀ ਦੁਨੀਆ ਨੂੰ ਮਨੁੱਖ ਹੋਣ ਦੇ ਸਹੀ ਅਰਥ ਕੀ ਨੇ ਸਮਝਾ ਸਕਦੇ ਹਾਂ। ਸਾਰਾ ਗੁਰੂ ਗ੍ਰੰਥ ਸਾਹਿਬ ਨਹੀਂ ਸਮਝ ਆਉਂਦਾ, ਉਹਦੇ ਮੀਨਿੰਗ ਨਹੀਂ ਸਮਝ ਆਉਂਦੇ, ਉਹਦੇ ਅਰਥ ਨਹੀਂ ਸਮਝ ਆਉਂਦੇ, ਪਰ ਆਹ ਦੋ ਸ਼ਬਦ ਸਮਝ ਆ ਜਾਣ ਜੇ ਧਿਆਨ ਨਾਲ। ਪਹਿਲਾ ਸ਼ਬਦ ਹੈ ਨਿਰਭਉ ਤੇ ਦੂਸਰਾ ਸ਼ਬਦ ਹੈ, ਗੱਜ ਕੇ ਬੋਲਿਓ ਸਾਰੇ, ਨਿਰਵੈਰ। ਹਾਲਾਂਕਿ ਸ਼ਬਦ ਬਾਣੀ 'ਚ ਬਹੁਤ ਵਾਰ ਆਇਆ, ਅਸੀਂ ਸੋਦਰ ਬਾਣੀ 'ਚ ਵੀ ਇਹਨੂੰ ਪੜ੍ਹਦੇ ਹਾਂ, ਉਸ ਥਾਂ ਤੇ ਵੀ ਮਹਾਰਾਜ ਨੇ ਸਾਡੇ ਸਾਹਮਣੇ ਇਹ ਖਿਆਲ ਰੱਖੇ ਨੇ ਤੇ ਬਹੁਤ ਸਾਰੇ ਥਾਵਾਂ ਤੇ ਹੋਰ ਵੀ ਗੁਰੂ ਸਾਹਿਬ ਜੀ ਨੇ ਇਹ ਖਿਆਲ ਸਾਡੀ ਝੋਲੀ ਵਿੱਚ ਪਾਏ ਨੇ। ਪਰ ਗੱਲ ਅੱਗੇ ਰਵੇ, ਮੈਂ ਸਮੇਂ 'ਚ ਰਵਾਂ। ਜੇ ਦੋ ਸ਼ਬਦ ਮੇਰੀ ਕੌਮ ਨੂੰ ਸਮਝ ਆ ਜਾਣ ਨਾ, ਨਿਰਭਉ ਤੇ ਨਿਰਵੈਰ। ਹੁਣ ਇਹਦੇ ਅਰਥ ਸਾਨੂੰ ਸਾਰਿਆਂ ਨੂੰ, ਲਗਭਗ ਤੁਹਾਨੂੰ ਸਾਰਿਆਂ ਨੂੰ ਆਉਂਦੇ ਨੇ ਵੀ ਨਿਰਭਉ ਦਾ ਅਰਥ ਹੈ ਵੀ ਪ੍ਰਮਾਤਮਾ ਨੂੰ ਕਿਸੇ ਦਾ, ਗੱਜ ਕੇ ਬੋਲਿਓ ਇੱਕ ਵਾਰ, ਪ੍ਰਮਾਤਮਾ ਨੂੰ ਕਿਸੇ ਦਾ ਡਰ ਨਹੀਂ ਹੈ। ਭਉ ਸ਼ਬਦ ਨਿਰ ਲੱਗ ਗਿਆ ਤੇ ਇਹਦਾ ਅਰਥ ਹੈ ਨਿਰਭਉ, ਡਰ ਰਹਿਤ।
ਅੱਛਾ, ਸਿੱਖ ਪੂਜਾ ਕਿਹਦੀ ਕਰਦਾ ਹੈ? ਸਿੱਖ ਆਰਾਧਨਾ ਕਿਹਦੀ ਕਰਦਾ ਹੈ? ਅਕਾਲ ਪੁਰਖ ਵਾਹਿਗੁਰੂ ਦੀ। ਅਕਾਲ ਪੁਰਖ ਵਾਹਿਗੁਰੂ ਨੂੰ ਕਿਸੇ ਦਾ ਡਰ ਨਹੀਂ ਹੈ, ਤੇ ਕੀ ਸਿੱਖ ਨੂੰ ਵੀ ਕਿਸੇ ਦਾ ਡਰ ਨਹੀਂ ਹੈ? ਹੁਣ ਸਵਾਲ ਇਹ ਹੈ ਵੀ ਰੱਬ ਨੇ ਤੇ ਨਿਰਭਉ ਹੀ ਰਹਿਣਾ। ਉਹ ਹਜ਼ਾਰਾਂ ਸਾਲ ਪਹਿਲਾਂ ਵੀ ਨਿਰਭਉ ਸੀ, ਅੱਜ ਵੀ ਨਿਰਭਉ ਹੈ, ਕੱਲ੍ਹ ਵੀ ਨਿਰਭਉ ਹੀ ਰਹੇਗਾ। ਉਹਦੇ 'ਚ ਕੋਈ ਚੇਂਜ ਨਹੀਂ ਆਉਣੀ, ਕੋਈ ਬਦਲਾਵ ਨਹੀਂ ਆਉਣਾ, ਕੋਈ ਤਬਦੀਲੀ ਨਹੀਂ ਹੋਣੀ ਉਹਦੇ 'ਚ। ਪਰ ਜਿਹੜੇ ਬੰਦੇ ਉਸ ਨਿਰਭਉ ਨਾਲ ਜੁੜ ਰਹੇ ਨੇ, ਉਹ ਨਿਰਭਉ ਹੋ ਰਹੇ ਨੇ ਕਿ ਨਹੀਂ ਹੋ ਰਹੇ, ਸਵਾਲ ਸਿਰਫ ਇਹ ਹੈ। ਜਿੱਦਣ ਮੇਰੀ ਕੌਮ ਨਿਰਭਉ ਨਾਲ ਜੁੜ ਕੇ ਨਿਰਭਉ ਹੋ ਜਾਏਗੀ ਨਾ, ਉਦਣ ਇਹ ਬੋਲ ਸੱਚ ਹੋ ਜਾਣਗੇ ਵੀ ਖਾਲਸੇ ਦਾ ਰਾਜ ਹੋ ਗਿਆ। ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਕਿੰਨੇ ਕੁ ਥਾਂ ਜਾਂ ਕਿੰਨੀ ਕੁ ਗਿਣਤੀ 'ਚ ਅਹਿਮੀਅਤ ਰੱਖਦੇ ਹਾਂ। ਅਸੀਂ ਦੋ ਹੋਈਏ, ਅਸੀਂ ਦੋ ਵੀ ਬਹੁਤ ਆ। ਅਸੀਂ ਇੱਕ ਹੋਈਏ, ਅਸੀਂ ਇੱਕ ਵੀ ਬਹੁਤ ਆ, ਕਿਉਂਕਿ ਅਸੀਂ ਇੱਕ ਕਹਿੰਦੇ ਨਹੀਂ, ਅਸੀਂ 1.25 ਲੱਖ ਹੀ ਕਹਿੰਦੇ ਹਾਂ ਆਪਣੇ ਆਪ ਨੂੰ। ਅਸੀਂ ਘੱਟ ਨੂੰ ਸਵਾਇਆ ਕਹਿਣ ਵਾਲੀ ਕੌਮ ਆ। ਥੋੜ੍ਹੀ ਚੀਜ਼ ਨੂੰ ਅਸੀਂ ਘੱਟ ਨਹੀਂ ਕਹਿੰਦੇ, ਅਸੀਂ ਵੱਧ ਕਹਿੰਦੇ ਹਾਂ। ਸਾਡਾ ਸੱਭਿਆਚਾਰ ਵੇਖੋ ਕਿੱਡਾ ਨਿਰਾਲਾ ਆ। ਤੁਸੀਂ ਪ੍ਰਸ਼ਾਦਾ ਛਕਦੇ ਹੋ, ਜਦੋਂ ਕੋਈ ਚੀਜ਼ ਥੋੜ੍ਹੀ ਲੈਣੀ ਹੋਵੇ ਨਾ, ਤਾਂ ਤੁਸੀਂ ਇਹ ਨਹੀਂ ਕਹਿੰਦੇ ਵੀ ਥੋੜ੍ਹੀ ਜਿਹੀ ਦਿਓ। ਆਪਾਂ ਕੀ ਕਹਿੰਦੇ ਆ? ਸਵਾਇਆ। ਸਵਾਇਆ ਦਾ ਅਰਥ ਹੁੰਦਾ ਹੈ ਜ਼ਿਆਦਾ। ਦੁਨੀਆ 'ਚ ਇਕਲੌਤੀ ਕੌਮ ਹੈ ਜਿਹੜੀ ਥੋੜ੍ਹੀ ਨੂੰ ਸਵਾਇਆ ਕਹਿ ਲੈਂਦੀ ਹੈ। ਇਸ ਲਈ ਸਾਡੇ ਸ਼ਬਦ, ਔਰ ਸ਼ਬਦ ਇਕੱਲੇ ਸ਼ਬਦ ਨਹੀਂ ਹੁੰਦੇ, ਸ਼ਬਦ ਸੱਭਿਆਚਾਰ ਹੁੰਦਾ, ਸ਼ਬਦ ਕਲਚਰ ਹੁੰਦਾ ਹੈ ਅਸਲ ਵਿੱਚ। ਖੈਰ, ਮੈਂ ਜਿਹੜੀ ਬੇਨਤੀ ਕਰਨ ਲੱਗਾ ਸਾਂ, ਨਿਰਭਉ ਨੂੰ ਜੁੜਨ ਵਾਲਾ ਤੇ ਨਿਰਭਉ ਨੂੰ ਪੜ੍ਹਨ ਵਾਲਾ ਨਿਰਭਉ ਨਹੀਂ ਹੋਇਆ ਤੇ ਉਹਦੇ ਮੂੰਹੋਂ ਕੱਢੇ ਸ਼ਬਦਾਂ ਦੇ ਕੋਈ ਅਰਥ ਨਹੀਂ ਬਣਦੇ। ਉਹਦੇ ਬਾਰੇ ਬਾਬੇ ਦੀ ਬਾਣੀ ਨੇ ਬੜੇ ਕੀਮਤੀ ਖਿਆਲ ਦਿੱਤੇ। ਮਹਾਰਾਜ ਨੇ ਕਿਹਾ, ਸੀਸ ਨਿਵਾਏ ਕਿਆ ਥੀਐ ਜਾਂ ਰਿਦੈ ਕੁਸੁੱਧੇ ਜਾਹੀ। ਗੁਰੂ ਸਾਹਿਬ ਜ਼ੋਰ ਇਹ ਲਾ ਰਹੇ ਨੇ ਵੀ ਤੂੰ ਨਿਰਭਉ ਹੋ ਜਾ, ਪਰ ਤੂੰ ਗੁਰੂ ਸਾਹਿਬ ਜੀ ਕੋਲ ਆਣ ਕੇ ਤੇ ਡਰ ਰਹਿਤ ਦੀ ਜ਼ਿੰਦਗੀ ਜੀਣ ਵਾਲੇ ਬੰਨੇ ਤਿਆਰ ਹੀ ਨਹੀਂ ਹੋਇਆ, ਡਰਨ ਵਾਲੀ ਜ਼ਿੰਦਗੀ ਜੀ ਰਿਹਾ। ਹਰ ਬੰਦੇ ਨੂੰ ਡਰ ਹੈ। ਡਰ ਇੱਕ ਤਰ੍ਹਾਂ ਦਾ ਨਹੀਂ ਹੈ, ਬੜੇ ਤਰ੍ਹਾਂ ਦੇ ਡਰ ਨੇ। ਬਹੁਤ ਤਰ੍ਹਾਂ ਦੇ ਡਰ ਬੰਦੇ ਦੇ ਅੰਦਰ ਬੈਠੇ ਹੋਏ ਨੇ। ਉਹਨਾਂ ਡਰਾਂ ਦੀ ਵਿਆਖਿਆ ਕਰਨ ਲਈ ਵੀ ਬਹੁਤ ਲੰਮਾ ਚੌੜਾ ਸਮਾਂ ਚਾਹੀਦਾ ਹੈ। ਵਿਚਾਰਨ ਬੈਠੀਏ ਆਪਾਂ ਤਾਂ ਸਾਨੂੰ ਪਤਾ ਲੱਗਦਾ ਹੈ। ਕਈ ਵਾਰ ਮੈਨੂੰ ਹੋਰ ਬਹੁਤਾ ਡਰ ਨਹੀਂ ਹੁੰਦਾ, ਮੈਨੂੰ ਇਹ ਡਰ ਹੀ ਸਤਾਉਂਦਾ ਵੀ ਕੋਈ ਮੇਰੇ ਨਾਲੋਂ ਵੱਧ ਪਾਵਰਫੁੱਲ ਨਾ ਹੋ ਜਾਏ। ਇਹ ਵੀ ਡਰ ਹੈ ਬੰਦੇ ਦੇ ਅੰਦਰ। ਕਈ ਵਾਰ ਬੰਦੇ ਦੇ ਅੰਦਰ ਇਹ ਡਰ ਬੈਠਾ ਹੁੰਦਾ ਵੀ ਲੋਕ ਮੇਰੇ ਨਾਲੋਂ ਵੱਧ ਕਿਸੇ ਦੂਜੇ ਦਾ ਅਦਬ ਨਾ ਕਰਨ ਲੱਗ ਜਾਣ। ਕਈ ਵਾਰ ਸਾਡੇ ਅੰਦਰ ਇਹ ਡਰ ਬੈਠਾ ਹੁੰਦਾ ਵੀ ਮੇਰੇ ਨਾਲੋਂ ਵੱਧ ਸਿਆਣਾ ਕੋਈ ਹੋਰ ਦੁਨੀਆ 'ਚ ਪੈਦਾ ਨਹੀਂ ਹੋਣਾ ਚਾਹੀਦਾ। ਇਹ ਵੀ ਡਰ ਹੈ। ਡਰ ਦੀ ਕੋਈ ਇੱਕ ਪਰਿਭਾਸ਼ਾ ਨਹੀਂ ਹੈ ਵੀ ਆਹ ਡਰ ਹੀ ਹੈ ਬੰਦੇ ਨੂੰ। ਅਸੀਂ ਸਿੰਪਲ ਜਿਹੀ ਚੀਜ਼ ਡਰ ਦੀ ਸਮਝੀ ਹੈ ਵੀ ਮੈਨੂੰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ। ਜ਼ਰੂਰੀ ਨਹੀਂ ਹੈ ਵੀ ਤੁਸੀਂ ਕਿਸੇ ਚੀਜ਼ ਤੋਂ, ਮੈਂ ਕਿਸੇ ਚੀਜ਼ ਤੋਂ ਨਹੀਂ ਡਰਦਾ, ਮੈਂ ਬਹੁਤ ਸਾਰੇ ਤਰ੍ਹਾਂ ਦੇ ਡਰ ਨਾਲ ਜ਼ਿੰਦਗੀ ਜਿਉਣਾ ਹੈ।
ਬਹੁਤ ਸਾਰੇ ਤਰ੍ਹਾਂ ਦੇ ਸਾਡੇ ਮਨਾਂ ਦੇ ਵਿੱਚ ਇਹ ਖਿਆਲ ਬੈਠੇ ਨੇ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਕਿਸੇ ਵੀ ਤਰ੍ਹਾਂ ਦਾ ਡਰ ਸਿੱਖ ਦੀ ਸੁਰਤ ਵਿੱਚ ਪ੍ਰਭਾਵ ਨਹੀਂ ਪਾਉਂਦਾ ਤੇ ਨਿਰਭਉ ਸ਼ਬਦ ਨੂੰ ਸਮਝਣ ਵਾਲਾ ਡਰ ਰਹਿਤ ਜ਼ਿੰਦਗੀ ਜਿਉਂਦਾ ਹੈ। ਇਹ ਮੈਂ ਆਪਣੇ ਅੰਦਰ ਚੈੱਕ ਕਰਨਾ ਹੈ ਤੇ ਤੁਸੀਂ ਆਪਣੇ ਅੰਦਰ ਚੈੱਕ ਕਰਨਾ ਹੈ ਵੀ ਸਾਡੇ ਅੰਦਰ ਦਾ ਡਰ ਮੁੱਕ ਗਿਆ। ਜੇ ਨਹੀਂ ਮੁੱਕਿਆ ਤੇ ਇਹਦਾ ਮਤਲਬ ਹੈ ਅਜੇ ਸਾਨੂੰ ਗੁਰਦੁਆਰੇ ਆਉਣ ਦੀ ਜਾਚ ਨਹੀਂ ਆਈ। ਸਵੀਕਾਰ ਕਰ ਲੈਣਾ ਚਾਹੀਦਾ, ਮੰਨ ਲੈਣਾ ਚਾਹੀਦਾ। ਜੇ ਮੇਰੇ ਅੰਦਰ ਵੀ ਕੋਈ ਡਰ ਬੈਠਾ ਹੈ, ਮੰਨ ਲਓ ਮੇਰੇ ਵਰਗੇ ਬੁਲਾਰਿਆਂ ਦੇ ਅੰਦਰ ਬੜੇ ਡਰ ਨੇ ਵੀ ਜੇ ਮੈਂ ਆਹ ਗੱਲ ਬੋਲਤੀ ਤੇ ਹੋ ਸਕਦਾ ਇਹਦੇ ਨਾਲ ਕੋਈ ਵਿਵਾਦ ਖੜਾ ਹੋ ਜਾਏ, ਜੇ ਮੈਂ ਆਹ ਗੱਲ ਕਹਿਤੀ ਤੇ ਇਹਦੇ ਨਾਲ ਕੋਈ ਮੁਸੀਬਤ ਹੀ ਨਾ ਬਣ ਜਾਏ। ਆਹ ਗੱਲ ਕਹਿਣ ਨਾਲ 90% ਮੇਰੀ ਫੀਲਡ ਨਾਲ ਸੰਬੰਧਿਤ ਬੰਦੇ ਸਟੇਜ ਤੇ ਵਿਆਖਿਆ ਕਰਦਿਆਂ ਡਰ ਇਸ ਗੱਲੋਂ ਰਹੇ ਨੇ ਵੀ ਜੇ ਗੁਰਬਾਣੀ ਦੀ ਵਿਆਖਿਆ ਕੀਤੀ ਤਾਂ ਸ਼ਾਇਦ ਦੁਨੀਆ ਦੇ ਲੋਕ ਨਾਰਾਜ਼ ਹੋ ਜਾਣਗੇ। ਹਾਲਾਂਕਿ ਜਦੋਂ ਅਸੀਂ ਹੁਕਮਨਾਮਾ ਪੜ੍ਹਦੇ ਹਾਂ ਨਾ, ਪਹਿਲਾ ਹੁਕਮਨਾਮਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਹੈ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਮੈਨੂੰ ਫਰਕ ਨਹੀਂ ਪੈਂਦਾ, ਮੇਰੀ ਤਬੀਅਤ ਤੇ ਇਹਦੇ ਨਾਲ ਕੋਈ ਪ੍ਰਭਾਵ ਨਹੀਂ ਪੈਂਦਾ। ਕੋਈ ਮੈਨੂੰ ਬੁਰਾ ਕਵੇ ਤੇ ਭਾਵੇਂ ਕੋਈ ਮੈਨੂੰ ਭਲਾ ਕਵੇ, ਪਰ ਬੰਦਾ ਇਸ ਪ੍ਰਭਾਵ ਹੇਠ ਜਿਉਂਦਾ। ਕੋਈ ਬੰਦਾ ਸੰਸਾਰ ਵਿੱਚ ਬੁਰਾ ਨਹੀਂ ਬਣਨਾ ਚਾਹੁੰਦਾ, ਡਰ ਹੈ ਨਾ। ਇਸ ਲਈ ਅਸੀਂ ਚੰਗੇ ਚੰਗੇ ਹੀ ਬਣ ਕੇ ਰਹਿਣਾ ਚਾਹੁੰਦੇ ਹਾਂ, ਅਸੀਂ ਬੁਰੇ ਨਹੀਂ ਬਣਨਾ। ਸਾਨੂੰ ਪਤਾ ਹੈ ਆਹ ਚੀਜ਼ਾਂ ਬੁਰੀਆਂ ਨੇ, ਆਹ ਚੀਜ਼ਾਂ ਭੈੜੀਆਂ ਨੇ, ਆਹ ਮੁਸ਼ਕਲਾਂ ਨੇ ਇੱਥੇ, ਪਰ ਅਸੀਂ ਬੁਰੇ ਨਹੀਂ ਬਣਨਾ ਚਾਹੁੰਦੇ। ਕੌਣ ਬੁਰਾ ਬਣੇ ਹੁਣ? ਅਸੀਂ ਸਾਰਿਆਂ ਦੇ ਮੂੰਹ ਤੇ ਹੀ ਮੂੰਹ ਮੁਲਾਜ਼ਾ ਰੱਖਣਾ ਚਾਹੁੰਦੇ ਹਾਂ। ਇਹਨੂੰ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮੂਰਖ ਕਹਿੰਦੀ ਹੈ। ਮੂਰਖ ਦੇ ਅੱਖਰੀ ਅਰਥ ਨੇ ਮੂੰਹ ਰੱਖਣ ਵਾਲਾ। ਤੇ ਚੈੱਕ ਕਰੀਏ ਕਿੰਨੇ ਪਰਸੈਂਟ ਅਸੀਂ ਸਮਾਜ ਵਿੱਚ ਸਿਰਫ ਮੂੰਹ ਰੱਖ, ਪਤਾ ਆ ਸਾਨੂੰ, ਅਸੀਂ ਜਾਣਦੇ ਹਾਂ ਸਾਰਾ ਵੀ ਆਹ ਚੀਜ਼ਾਂ ਗਲਤ ਨੇ, ਇੱਦਾਂ ਨਹੀਂ ਹੋਣਾ ਚਾਹੀਦਾ, ਆਹ ਬੰਦੇ ਰੋਂਗ ਨੇ, ਇੰਨਾ ਇੰਨਾ ਬੰਦਿਆਂ ਕਰਕੇ ਸਮਾਜ ਵਿੱਚ ਪ੍ਰੋਬਲਮ ਆ ਰਹੀ ਹੈ, ਆਹ ਧਿਰਾਂ ਸਮਾਜ ਦਾ ਨੁਕਸਾਨ ਕਰ ਰਹੀਆਂ ਨੇ, ਪਤਾ ਹੈ ਸਾਨੂੰ ਸਾਰਿਆਂ ਨੂੰ, ਪਰ ਅਸੀਂ ਮੂੰਹ ਰੱਖਦੇ ਹਾਂ ਕਿਉਂਕਿ ਸਾਨੂੰ ਪਤਾ ਆ ਵੀ ਜੇ ਮੈਂ ਇਹਨਾਂ ਦੇ ਖਿਲਾਫ ਆਵਾਜ਼ ਚੁੱਕ ਲਈ ਜਾਂ ਮੈਂ ਆਪਣੇ ਮੂੰਹੋਂ ਕੋਈ ਸ਼ਬਦ ਕੱਢ ਲਿਆ ਤੇ ਇਹਦੇ ਨਾਲ ਕੋਈ ਮੇਰਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਮੈਂ ਆਪਣੀ ਜ਼ੁਬਾਨ ਨੂੰ ਤਾਲਾ ਲਾ ਲਿਆ, ਮੈਂ ਸ਼ਬਦ ਮੂੰਹੋਂ ਨਹੀਂ ਕੱਢੇ। ਦਾਅਵੇ ਅਸੀਂ ਇਹ ਕਰਦੇ ਹਾਂ ਵੀ ਮੇਰੇ ਬਾਬੇ ਨਾਨਕ ਦੀ ਬਾਣੀ ਨੇ ਔਰ ਬਾਬੇ ਨਾਨਕ ਜੀ ਨੇ ਦੁਨੀਆ ਦੇ ਅੰਦਰੋਂ ਡਰ ਦੂਰ ਕਰਨ ਦਾ ਸਭ ਤੋਂ ਅਹਿਮ ਕਦਮ ਉਦੋਂ ਪੁੱਟਿਆ ਜਦੋਂ ਮੇਰੇ ਬਾਬੇ ਨੇ 7 ਸਾਲ 9 ਸਾਲ ਦੀ ਉਮਰ ਦੇ ਵਿੱਚ ਹਜ਼ਾਰਾਂ ਸਾਲ ਪੁਰਾਣੀ ਚੱਲਦੀ ਪਰੰਪਰਾ ਤੇ ਸਵਾਲ ਕੀਤਾ, ਇਹ ਗਲਤ ਹੈ। ਬੜਿਆਂ ਨੇ ਕਿਹਾ ਹੋਣਾ, ਬਾਬਾ ਤੂੰ ਨਿਆਣਾ ਹੈ ਅਜੇ, 9 ਸਾਲ ਤੇਰੀ ਉਮਰ ਹੈ, ਤੈਨੂੰ ਕੀ ਪਤਾ ਵੀ ਇਹ ਕਿੰਨੇ ਚਿਰ ਤੋਂ ਚੱਲ ਰਹੀ ਰੀਤ ਹੈ, ਤੂੰ ਕੀ ਲੈਣਾ? ਤੁਸੀਂ ਨਹੀਂ ਮੰਨਣਾ ਪਰ ਇਹਨਾਂ ਨੂੰ ਮੰਨਣ ਦਿਓ। ਮਹਾਰਾਜ ਕਹਿੰਦੇ ਮੈਂ ਇਹਨਾਂ ਨੂੰ ਮੰਨਣ ਤੋਂ ਤਾਂ ਇਨਕਾਰ ਹੀ ਨਹੀਂ ਕਰ ਰਿਹਾ, ਪਰ ਗੱਲ ਇਹ ਹੈ ਵੀ ਇਹ ਮੈਨੂੰ ਕਹਿ ਰਹੇ ਨੇ ਵੀ ਇਹਦੇ ਨਾਲ ਤੁਸੀਂ ਧਰਮੀ ਬਣਨਾ। ਮੈਂ ਤਾਂ ਕਹਿ ਰਿਹਾ ਵੀ ਇਹ ਧਾਗਾ ਮੈਨੂੰ ਧਰਮੀ ਨਹੀਂ ਬਣਾਏਗਾ, ਕਿਉਂਕਿ ਇਹ ਧਰਮੀ ਨਹੀਂ ਬਣਾਉਂਦਾ, ਇਹ ਤੁਹਾਡਾ ਸ਼ੜਯੰਤਰ ਹੈ, ਤੁਹਾਡਾ ਪ੍ਰੋਪੋਗੰਡਾ ਆ। ਤੁਸੀਂ ਪ੍ਰੋਪੋਗੰਡਾ ਸਿਰਜਿਆ ਵੀ ਜਿਹਦੇ ਗਲ 'ਚ ਮੈਂ ਧਾਗਾ ਪਾਵਾਂਗਾ ਉਹ ਧਰਮੀ ਹੋ ਜਾਏਗਾ, ਜਿਹਦੇ ਗਲ 'ਚ ਮੈਂ ਧਾਗਾ ਨਹੀਂ ਪਾਵਾਂਗਾ ਉਹ ਧਰਮੀ ਨਹੀਂ ਹੋਏਗਾ। ਔਰ ਇਹ ਫੈਸਲਾ ਵੀ ਮੈਂ ਕਰਾਂਗਾ ਵੀ ਕੌਣ ਧਾਗਾ ਪਾ ਸਕਦਾ ਤੇ ਕੌਣ ਧਾਗਾ ਨਹੀਂ ਪਾ ਸਕਦਾ। ਮੈਂ ਤਾਂ ਸਿਰਫ ਇਸ ਪਰੰਪਰਾ ਤੇ ਸਵਾਲ ਕਰ ਰਿਹਾ, ਇਹਦਾ ਜਵਾਬ ਹੈਗਾ ਤਾਂ ਦੇ ਦਿਓ। ਸੋ ਗੁਰੂ ਕੇ ਪਿਆਰਿਓ, ਦੂਸਰਾ ਸ਼ਬਦ ਹੈ ਨਿਰਵੈਰ। ਸਮਾਂ ਨਹੀਂ ਬਹੁਤਾ। ਨਿਰਵੈਰ, ਹੁਣ ਇਹ ਸ਼ਬਦ ਕਿੰਨੇ ਕੁ ਪਰਸੈਂਟ ਸਾਨੂੰ ਸਮਝ ਆਇਆ ਹੈ? ਮੈਨੂੰ ਇਸ ਗੱਲ ਦੀ ਬੜੀ ਹੈਰਾਨਗੀ ਹੁੰਦੀ ਹੈ। ਆਮ ਸੰਗਤ ਤੇ ਚਲੋ ਛੱਡ ਦਿੰਦੇ ਆਪਾਂ, ਕਿਉਂਕਿ ਸੰਗਤ ਦਾ ਬਹੁਤ ਵੱਡਾ ਹਿੱਸਾ ਗੁਰਬਾਣੀ ਨੂੰ ਉਨੀ ਗੰਭੀਰਤਾ ਨਾਲ ਨਹੀਂ ਵਿਚਾਰਦਾ। ਸੰਗਤ ਤਾਂ ਵਿਚਾਰੀ ਗੁਰਦੁਆਰੇ ਆਉਂਦੀ ਹੈ, ਕੀਰਤਨ ਸੁਣ ਲੈਂਦੇ ਨੇ, ਕਥਾ ਸੁਣ ਲੈਂਦੇ ਨੇ, ਉਹਨਾਂ ਦਾ ਇੰਨਾ ਕੁ ਵਾਹ ਬਾਣੀ ਨਾਲ ਹੁੰਦਾ ਹੈ। ਹਾਂ, ਬਹੁਤ ਸਾਰੇ ਸੰਗਤ ਵਿੱਚ ਵਿਦਵਾਨ ਸੱਜਣ ਵੀ ਹੁੰਦੇ ਨੇ, ਜ਼ਰੂਰੀ ਨਹੀਂ ਮਾਈਕ ਤੇ ਬੋਲਣ ਵਾਲਾ ਵਿਦਵਾਨ ਹੀ ਹੁੰਦਾ। ਕਈ ਬਜ਼ੁਰਗ, ਕਈ ਵੀਰ, ਕਈ ਭੈਣਾਂ ਬਾਣੀ ਦੀ ਸਮਝ ਸਾਡੇ ਨਾਲੋਂ ਵੀ ਜ਼ਿਆਦਾ ਰੱਖਦੇ ਹੁੰਦੇ ਨੇ ਸੰਗਤ ਵਿੱਚ ਬੈਠੇ, ਪਰ ਬਹੁਤ ਵੱਡਾ ਹਿੱਸਾ ਗੁਰਬਾਣੀ ਨੂੰ ਉਸ ਢੰਗ ਨਾਲ ਨਹੀਂ ਖੋਜਦਾ ਜਿਸ ਢੰਗ ਨਾਲ ਸਾਡੀ ਪ੍ਰਚਾਰਕ ਸ਼੍ਰੇਣੀ, ਕੀਰਤਨ ਕਰਨ ਵਾਲੇ ਬੰਦੇ, ਜਾਂ ਜਿਹੜੇ ਮੰਨ ਲਓ ਜਿਹੜੇ ਬੰਦੇ ਨੇ ਸ਼ਬਦ ਦਾ ਕੀਰਤਨ ਕਰਨਾ ਹੈ, ਉਹ ਕੀਰਤਨ ਕਰਨ ਵਾਲਾ ਸ਼ਬਦ ਨੂੰ ਯਾਦ ਵੀ ਕਰੇਗਾ ਨਾ, ਫਿਰ ਉਹਨੂੰ ਵਾਜੇ ਤੇ ਕੱਢੇਗਾ ਵੀ। ਇਹਦਾ ਮਤਲਬ ਹੈ ਉਹ ਸ਼ਬਦ ਇੰਨਾ ਟਾਈਮ ਆਮ ਸੰਗਤ ਨਹੀਂ ਨਾ ਲਾਏਗੀ ਉਸ ਸ਼ਬਦ ਤੇ ਜਿੰਨਾ ਕੀਰਤਨ ਕਰਨ ਵਾਲਾ, ਜਿੰਨਾ ਕਥਾ ਕਰਨ ਵਾਲਾ ਲਾਏਗਾ। ਪਰ ਜੇ ਸ਼ਬਦ ਦੀ ਉਸ ਵਿਚਾਰਧਾਰਾ ਤੇ ਅਜੇ ਕੀਰਤਨ ਕਰਨ ਵਾਲਾ, ਕਥਾ ਕਰਨ ਵਾਲਾ ਵੀ ਆਪਣੇ ਆਪ ਨੂੰ ਨਹੀਂ ਚਲਾ ਸਕਦਾ, ਤਾਂ ਇਹਦਾ ਮਤਲਬ ਹੈ ਵੀ ਆਮ ਸੰਗਤ ਤੋਂ ਕਿੱਦਣ ਉਮੀਦ ਕੀਤੀ ਜਾ ਸਕਦੀ ਹੈ? ਜੇ ਟੀਚਰ ਹੀ ਕਮਜ਼ੋਰ ਹੋਣਗੇ ਤੇ ਵਿਦਿਆਰਥੀਆਂ ਦਾ ਕਮਜ਼ੋਰ ਹੋਣਾ ਤੇ ਸੁਭਾਵਿਕ ਹੀ ਹੈ। ਨਿਰਵੈਰ ਸ਼ਬਦ ਦੇ ਅਰਥ, ਦੋ ਸ਼ਬਦ ਮੈਂ ਕਿਹਾ ਸੀ ਬੜੇ ਸੌਖੇ ਜਿਹੇ ਨੇ, ਨਿਰਭਉ ਤੇ ਨਿਰਵੈਰ। ਜੇ ਮੇਰੀ ਕੌਮ ਇਹਨੂੰ ਹੀ ਧਿਆਨ ਨਾਲ ਸਮਝ ਲੈਂਦੀ, ਕਿੰਨੇ ਪਰਸੈਂਟ ਅਸੀਂ ਵੈਰ ਰੱਖਣੇ ਬੰਦ ਕਰ ਦਿੱਤੇ ਨੇ। ਅਸੀਂ ਵੈਰ ਰੱਖਦੇ ਹਾਂ, ਔਰ ਸਾਡੇ ਵੈਰ ਕੋਈ, ਮੈਨੂੰ ਨਹੀਂ ਲੱਗਦਾ, ਤੁਸੀਂ ਧਿਆਨ ਨਾਲ ਨਿਗਾਹ ਮਾਰੋ ਭਲਾ, ਵੀ ਸਾਡੇ ਵੈਰ ਕੋਈ ਬਹੁਤ ਵੱਡੇ ਪੱਧਰ ਦੇ ਨੇ। ਸਾਡੇ ਵੈਰ ਕਿੱਦਾਂ ਦੇ ਨੇ? ਇਹਨੇ ਮੈਨੂੰ ਫਲਾਣੇ ਥਾਂ ਤੇ ਫਤਿਹ ਨਹੀਂ ਸੀ ਬੁਲਾਈ, ਇਸ ਕਰਕੇ ਅੱਜ ਤੋਂ ਬਾਅਦ ਮੈਂ ਇਹਨੂੰ ਨਹੀਂ ਬੁਲਾਉਣਾ। ਇਹ ਮੇਰੇ ਨਾਲ, ਜਿਹੜਾ ਬੰਦਾ ਮੇਰੇ ਨਾਲ ਨਹੀਂ ਬੋਲਦਾ, ਇਹ ਉਹਦੇ ਨਾਲ ਬੋਲਦਾ ਸੀ, ਇਸ ਕਰਕੇ ਮੈਂ ਇਹਦੇ ਨਾਲ ਗੱਲ ਨਹੀਂ ਕਰਨੀ। ਕਮਾਲ ਦੀ ਗੱਲ ਹੈ, ਕਿੰਨੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ। ਇਸ ਬੰਦੇ ਦੀ ਜਾਤ ਹੋਰ ਹੈ, ਸਾਡੀ ਜਾਤ ਹੋਰ ਹੈ, ਇਸ ਕਰਕੇ ਇਹਦੀ ਜਾਤ ਨਾਲ ਸਾਡੀ ਜਾਤ ਮੈਚ ਨਹੀਂ ਕਰਦੀ, ਇਸ ਕਰਕੇ ਸਾਡਾ ਇਹਦੇ ਨਾਲ ਵੈਰ ਹੈ। ਕਿਉਂ ਵੈਰ ਹੈ? ਕਿਉਂਕਿ ਅਸੀਂ ਨਿਰਵੈਰ ਦੀ ਡੈਫੀਨੇਸ਼ਨ ਜਾਂ ਨਿਰਵੈਰ ਦੀ ਪਰਿਭਾਸ਼ਾ ਨੂੰ ਜਾਣਨ ਦਾ ਯਤਨ ਨਹੀਂ ਕੀਤਾ। ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ, ਗੱਜ ਕੇ ਬੋਲਿਓ, ਕੁਦਰਤ ਕੇ ਚਲੋ ਸਭ ਛੱਡ ਦਿੰਦੇ ਆਪਾਂ, ਕੱਲੇ ਸਿੱਖ ਕੁਦਰਤ ਦੇ ਬੰਦੇ ਬਣਦੇ ਨੇ ਆਪਣੇ ਆਪ ਨੂੰ? ਕੱਲੇ ਸਿੱਖ ਆਪਾਂ ਮੰਨਦੇ ਆ ਵੀ ਆਪਾਂ ਸਾਰੇ ਕੁਦਰਤ ਦੇ ਬੰਦੇ ਆ ਨਾ? ਸਾਰੇ ਹੀ ਆਪਾਂ, ਕੋਈ ਕਿਸੇ ਜਥੇਬੰਦੀ ਦਾ ਬੰਦਾ, ਕੋਈ ਕਿਸੇ ਬਿਰਾਦਰੀ ਦਾ ਬੰਦਾ, ਕੋਈ ਕਿਸੇ ਪ੍ਰਚਾਰਕ ਦਾ ਬੰਦਾ, ਕੋਈ ਕਿਸੇ ਗਰੁੱਪ ਦਾ ਬੰਦਾ। ਕੁਦਰਤ ਦੇ ਬੰਦੇ ਕਿੱਥੇ ਨੇ? ਸਿੱਖਾਂ 'ਚ ਵਿਖਾ ਦਈਏ, ਕੱਲਾ ਆਪਣੇ ਆਪਣੇ ਤੌਰ ਤੇ ਵਿਖਾ ਦਈਏ। ਅਸੀਂ ਗਰੁੱਪਾਂ ਦੇ ਬੰਦੇ ਆ, ਅਸੀਂ ਕੁਦਰਤ ਦੇ ਬੰਦੇ ਨਹੀਂ ਆ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਾਰ-ਬਾਰ, ਔਰ ਇਹ ਤਾਂ ਹੋਏਗਾ ਜੇ ਨਿਰਵੈਰ ਮੁੱਕੇਗਾ ਅੰਦਰੋਂ। ਨਿਰਵੈਰ ਮੈਨੂੰ ਦੂਜੇ ਗਰੁੱਪ ਵਿੱਚ ਸ਼ਾਮਲ ਨਹੀਂ ਹੋਣ ਦਿੰਦਾ ਔਰ ਦੂਜੇ ਗਰੁੱਪ ਨੂੰ ਮੇਰੇ ਲਾਗੇ ਨਹੀਂ ਖਲੋਣ ਦਿੰਦਾ, ਕਿਉਂਕਿ ਗਰੁੱਪ ਇੱਕ ਦੂਜੇ ਦੇ ਖਿਲਾਫ ਪ੍ਰੋਪੋਗੈਂਡਾ ਸਿਰਜਦੇ ਨੇ। ਗਰੁੱਪ ਬਚੇਗਾ ਤਾਂ ਵੇਖੋ ਗਰੁੱਪ ਕਿੱਦਾਂ ਜੀਂਦੇ ਰਹਿਣਗੇ। ਗਰੁੱਪ ਉਦੋਂ ਜੀਂਦਾ ਰਹੇਗਾ ਜਦੋਂ ਇੱਕ ਗਰੁੱਪ ਦੂਜੇ ਗਰੁੱਪ ਨੂੰ ਨੀਵਾਂ ਵਿਖਾਏਗਾ ਤੇ ਦੂਜਾ ਗਰੁੱਪ ਦੂਜੇ ਗਰੁੱਪ ਨੂੰ ਨੀਵਾਂ ਵਿਖਾਏਗਾ। ਜੇ ਦੋਵੇਂ ਗਰੁੱਪ ਇੱਕ ਗੱਲ ਕਰਨ ਲੱਗ ਜਾਣਗੇ, ਫਿਰ ਗਰੁੱਪ ਕੀ ਰਹਿ ਜਾਏਗਾ ਉੱਥੇ? ਗਰੁੱਪ ਤਾਂ ਉਦੋਂ ਹੀ ਖਤਮ ਹੋ ਜਾਣੇ ਨੇ। ਔਰ ਵਾਰੇ ਬਲਿਹਾਰੇ ਜਾਵਾਂ ਮੈਂ ਸੱਚੇ ਪਾਤਸ਼ਾਹ ਜੀ ਦੇ, ਮੇਰੇ ਬਾਬੇ ਨਾਨਕ ਦੀਆਂ ਉਦਾਸੀਆਂ ਨੇ ਭਾਰਤ ਦੀ ਧਰਤੀ ਚੋਂ ਗਰੁੱਪ ਮੁਕਾਏ। ਇਸ ਕਰਕੇ ਬਨਾਰਸ ਦੀ ਧਰਤੀ ਤੇ ਰਹਿਣ ਵਾਲੇ ਬਾਬਾ ਕਬੀਰ ਜੀ ਦੇ ਕਿਸੇ ਨੇ ਨਹੀਂ ਪੁੱਛਿਆ ਵੀ ਬਾਬਾ ਕਬੀਰ ਜੀ ਦੀ ਜਾਤ ਕੀ ਹੈ, ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ। ਬਨਾਰਸ ਦੀ ਧਰਤੀ ਤੇ ਰੋਜ਼ ਜੋੜਿਆਂ ਨੂੰ ਗੰਢ ਲਾਉਣ ਵਾਲਾ, ਜੁੱਤੀਆਂ ਗੰਢਣ ਵਾਲਾ, ਜੁੱਤੀਆਂ ਨੂੰ ਤੋਪੇ ਭਰਨ ਵਾਲਾ ਬੰਦਾ ਆਪਣੇ ਹੱਥ ਵਿੱਚ ਕਲਮ ਫੜਦਾ ਹੈ ਤੇ ਬਾਣੀ ਲਿਖਦਾ ਹੈ, ਪਰ ਕਿਸੇ ਨੇ ਇਹ ਨਹੀਂ ਕਿਹਾ ਵੀ ਇਹਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਿਵੇਂ ਹੋ ਸਕਦੀ ਹੈ। ਜੇ ਅੱਜ ਦਾ ਯੁੱਗ ਵੇਖੋਗੇ ਤਾਂ ਹੋ ਸਕਦਾ ਬਾਬਾ ਰਵਿਦਾਸ ਜੀ ਦੇ ਹੱਥ ਦਾ ਪਾਣੀ ਵੀ ਕੋਈ ਨਾ ਪੀਂਦਾ, ਉਹਦੀ ਬਾਣੀ ਲਿਖਣੀ ਤੇ ਬੜੀ ਦੂਰ ਦੀ ਗੱਲ ਹੈ। ਜਿੰਨੇ ਗਰੁੱਪ ਅਸੀਂ ਕਾਇਮ ਕਰ ਦਿੱਤੇ ਔਰ ਜਿੰਨਾ ਵੈਰ ਵੱਧ ਗਿਆ ਹੈ, ਅੱਜ ਤਾਂ ਬਾਬਾ ਰਵਿਦਾਸ ਜੀ ਦੇ ਹੱਥ ਦਾ ਪਾਣੀ ਵੀ ਨਹੀਂ ਪੀਏਗਾ ਕੋਈ। ਇਹ ਤਾਂ ਉਸ ਵੇਲੇ ਬਾਬੇ ਨੇ ਕਰਤਾ ਵੀ ਬਾਣੀ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਸਿਰਜ ਦਿੱਤੀਆਂ। ਸੋ ਗੁਰੂ ਕੇ ਪਿਆਰਿਓ, ਜਿੰਨਾ ਚਿਰ ਤੱਕ ਅਸੀਂ ਕੁਦਰਤ ਦੇ ਬੰਦੇ ਨਹੀਂ ਬਣਦੇ, ਅਸੀਂ ਗੁਰੂ ਦੇ ਬੰਦੇ ਨਹੀਂ ਬਣਦੇ, ਅਸੀਂ ਨਾਨਕ ਪਿਤਾ ਜੀ ਦੇ ਬੰਦੇ ਨਹੀਂ ਬਣਦੇ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਬੰਦੇ ਨਹੀਂ ਬਣਦੇ, ਜਿੰਨਾ ਚਿਰ ਤੱਕ ਗਰੁੱਪਾਂ ਦੇ ਬੰਦੇ ਰਵਾਂਗੇ, ਜਾਤਾਂ ਦੇ ਬੰਦੇ ਰਵਾਂਗੇ, ਵੈਰ ਰੱਖ ਕੇ ਅਸੀਂ ਇਹ ਕੈਟਾਗਰੀ ਜੀਵਨ ਵਿੱਚੋਂ ਨਹੀਂ ਮੁਕਾਵਾਂਗੇ, ਨਾ ਮੇਰਾ ਭਲਾ ਹੋਣਾ ਹੈ ਤੇ ਨਾ ਕੌਮ ਦਾ ਭਲਾ ਹੋਣਾ ਹੈ, ਤੇ ਗੱਜ ਕੇ ਬੋਲਿਓ ਨਾ ਫਿਰ ਸਰਬੱਤ ਦਾ ਭਲਾ ਹੋਣਾ। ਐਵੇਂ ਝੂਠੇ ਦਾਅਵੇ ਨੇ। ਹੁਣੇ ਸਮਾਪਤੀ ਹੋਣੀ ਆ, ਆਪਾਂ ਸਾਰਿਆਂ ਨੇ ਕਹਿਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਗੱਜ ਕੇ ਬੋਲੋ ਤੇਰੇ ਭਾਣੇ। ਭਲਾ ਤੇ ਮੈਂ ਆਪਣਾ ਵੀ ਨਹੀਂ ਕਰਨ ਜੋਗਾ।
ਸਰਬੱਤ ਦਾ ਕਿੱਥੋਂ ਕਰ ਲਾਂਗਾ? ਆਪਣਾ ਭਲਾ ਕਿੱਥੋਂ ਹੁੰਦਾ ਹੈ? ਜਿੱਦਣ ਮੇਰੇ ਅੰਦਰ ਇਹ ਗੱਲ ਸਮਝ ਲੱਗ ਜਾਏ, ਧਿਆਨ ਰੱਖਿਓ, ਸਮਾਂ ਨਹੀਂ, ਨਿਰਭਉ ਤੇ ਨਿਰਵੈਰ, ਇਹਨੂੰ ਜੀਵਨ 'ਚ ਲੈ ਆਈਏ। ਡਰ ਕੱਢੋ ਜ਼ਿੰਦਗੀ ਦੇ ਅੰਦਰ। ਜਿਹੜਾ ਬੰਦਾ ਰੋਜ਼ ਇਹ ਪੜ੍ਹ ਰਿਹਾ ਨਾ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ, ਬੋਲੋਗੇ, ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਉਹ ਵੀ ਆਪਣੀ ਰੋਟੀ ਦੇ ਬਦਲੇ ਪਤਾ ਨਹੀਂ ਕਿੰਨਿਆਂ ਦੀਆਂ ਰੋਟੀਆਂ ਖੋਹ ਰਿਹਾ ਹੈ। ਇਹ ਰੋਗ ਹੈ ਸਮਾਜ ਦੇ ਅੰਦਰ, ਬੜਾ ਪ੍ਰਬਲ ਰੋਗ ਹੈ। ਜਿਹਨੂੰ ਔਰ ਪੜ੍ਹ ਰਿਹਾ, ਉਹਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਲਿਖਿਆ, ਔਰ ਉਹਦੇ ਮੀਨਿੰਗ ਵੀ ਜਾਣਦਾ ਹੈ, ਉਹਦੇ ਅਰਥ ਵੀ ਜਾਣਦਾ ਹੈ, ਉਹਦੀ ਵਿਆਖਿਆ ਜਾਣਦਾ, ਉਹਦੇ ਭਾਵ ਜਾਣਦਾ ਹੈ ਚੰਗੀ ਤਰ੍ਹਾਂ, ਪਰ ਨਹੀਂ ਵਿਸ਼ਵਾਸ ਆ ਰਿਹਾ ਉਹਦੇ ਤੇ, ਬਿਲੀਵ ਨਹੀਂ ਕਰ ਪਾ ਰਿਹਾ ਉਹਦੇ ਤੇ। ਲਿਖਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ, ਪਰ ਉਹਦੇ ਤੇ ਬਿਲੀਵ ਕੌਣ ਕਰੇ, ਵਿਸ਼ਵਾਸ ਕੌਣ ਕਰੇ, ਟਰਸਟ ਕੌਣ ਕਰੇ ਉਹਦੇ ਤੇ? ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ, ਮੇਰੇ ਮਾਧੋ ਜੀ, ਬੋਲੋ ਗੱਜ ਕੇ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਜਿੰਨੀਆਂ ਗੱਲਾਂ ਆਪਾਂ ਪਹਿਲਾਂ ਕੀਤੀਆਂ ਨੇ ਨਾ, ਇਹਨਾਂ ਸਾਰੀਆਂ ਚੀਜ਼ਾਂ ਚੋਂ ਬਾਹਰ ਨਿਕਲਣ ਨੂੰ ਤਰਨਾ ਕਹਿੰਦੇ ਨੇ। ਕਿਵੇਂ ਤਰਿਆ ਜਾ ਸਕਦਾ? ਸਤ ਸੰਗਤ ਮਿਲੈ। ਹੁਣ ਸਮਾਂ ਨਹੀਂ ਮੈਂ ਸਤ ਸੰਗਤ ਤੇ ਚਰਚਾ ਕਰ ਸਕਾਂ। ਸਾਡੇ ਦਿਮਾਗ ਵਿੱਚ ਸਤ ਸੰਗਤ ਦੀ ਰੋਂਗ ਡੈਫੀਨੇਸ਼ਨ ਫਿੱਟ ਕਰ ਦਿੱਤੀ ਹੈ। ਰੋਂਗ ਡੈਫੀਨੇਸ਼ਨ ਠੀਕ ਨਹੀਂ ਹੈ। ਸੰਗਤ ਦੀ ਪਰਿਭਾਸ਼ਾ ਸਾਨੂੰ ਠੀਕ ਨਹੀਂ ਸਮਝ ਆਈ। ਸੰਗਤ ਦੇ ਅਰਥ ਕੀ ਕੀਤੇ ਨੇ ਅਸੀਂ? ਗੁਰਦੁਆਰੇ ਦੀ ਹਦੂਦ ਵਿੱਚ ਬਹਿ ਕੇ ਕੀਰਤਨ ਤੇ ਕਥਾ ਸੁਣਨਾ, ਇਹਨੂੰ ਅਸੀਂ ਕਹਿੰਦੇ ਆ ਸਤ ਸੰਗਤ ਕਰਨੀ। ਚੰਗੀ ਗੱਲ ਹੈ, ਇਹ ਸਤ ਸੰਗਤ ਹੀ ਹੁੰਦੀ ਹੈ। ਪਰ ਕੀ ਗੁਰਦੁਆਰੇ ਤੋਂ ਬਾਹਰ ਸਤਸੰਗ ਨਹੀਂ ਹੋਣਾ ਚਾਹੀਦਾ? ਅੱਛਾ, ਜੇ ਗੁਰਦੁਆਰੇ ਤੋਂ ਬਾਹਰ ਸਤਸੰਗ ਹੋਣਾ ਚਾਹੀਦਾ, ਫਿਰ ਇਹ ਵਾਜਾ ਤਬਲਾ ਨਾਲ ਖੜਾਂਗੇ ਬਾਹਰ, ਕਥਾ ਨਾਲ, ਕਥਾਵਾਚਕ ਨਾਲ ਨਾਲ ਜਾਏਗਾ? ਨਹੀਂ, ਇਹ ਤਾਂ ਪੋਸਿਬਿਲਿਟੀ ਨਹੀਂ ਹੈ। ਕਿਵੇਂ ਸੰਭਵ ਹੈ? ਸਤ ਸੰਗਤ ਕੈਸੀ ਜਾਣੀਐ? ਮਹਾਰਾਜ ਸਤ ਸੰਗਤ ਕਿਸ ਨੂੰ ਕਹਿੰਦੇ ਨੇ? ਮਹਾਰਾਜ ਨੇ ਕਿਹਾ, ਜਿੱਥੇ ਏਕੋ ਨਾਮ ਵਖਾਣੀਏ। ਜਦੋਂ ਮੈਂ ਜਿਸ ਤਰ੍ਹਾਂ ਦਾ ਗੁਰੂ ਦੀ ਹਜ਼ੂਰੀ ਵਿੱਚ ਹੁੰਨਾ, ਇਦਾਂ ਦਾ ਮੈਂ ਸਾਰਿਆਂ ਥਾਵਾਂ ਤੇ ਰਹਿਣ ਲੱਗ ਪਿਆ ਤੇ ਮਾਨੋ ਮੈਨੂੰ ਸਤਸੰਗ ਕਰਨ ਦੀ ਜਾਚ ਆ ਗਈ। ਅਸਲ ਵਿੱਚ ਸਤਸੰਗ ਦਾ ਅਰਥ ਹੈ ਜਿੱਦਣ ਮੇਰਾ ਸੰਗ ਸਤ ਨਾਲ ਹੋ ਗਿਆ, ਜਿੱਦਣ ਸਤ ਨਾਲ ਮੈਂ ਸੰਗੀ ਬਣ ਗਿਆ, ਤੇ ਜਿੱਦਣ ਮੈਂ ਸਤ ਦਾ ਸੰਗੀ ਹੋ ਗਿਆ ਨਾ, ਮੇਰੇ ਆਲੇ ਦੁਆਲੇ ਭਾਵੇਂ ਜਿੰਨਾ ਮਰਜ਼ੀ ਵੱਡਾ ਝੁਰਮਟ ਖੜਾ ਹੋਵੇ ਔਰ ਉਹ ਮੈਨੂੰ ਇਹ ਕਹਿ ਰਿਹਾ ਹੋਵੇ ਵੀ ਤੁਸੀਂ 1 ਮਿੰਟ ਲਈ ਝੂਠ ਬੋਲਦੇ ਹੋ, ਮੇਰੇ ਮੂੰਹੋਂ ਇਹ ਸ਼ਬਦ ਨਹੀਂ ਨਿਕਲਣਗੇ। ਚੇਤਾ ਰੱਖਿਓ ਇਤਿਹਾਸ ਦੇ ਉਹ ਪੰਨੇ, ਜਦੋਂ ਇੱਕ ਮਾਂ ਆਪਣੇ ਪੁੱਤ ਨੂੰ ਜਾ ਕੇ ਕਹਿ ਰਹੀ ਹੈ ਵੀ ਇੱਕ ਵਾਰ ਕਹਿ ਦੇ ਮੈਂ ਸਿੱਖ ਨਹੀਂ, ਉਹ ਦਰਵਾਜ਼ੇ ਤੋਂ ਬਾਹਰ ਜਾ ਕੇ ਫਿਰ ਕਹਿ ਦੀਂ ਮੈਂ ਸਿੱਖ ਹਾਂ, ਤੇ ਬੱਚਾ ਉੱਚੀ ਉੱਚੀ ਕੂਕ ਕੇ ਕਹਿੰਦਾ, ਤੂੰ ਮੇਰੀ ਮਾਂ ਹੀ ਨਹੀਂ ਹੈ। ਇਹ ਹੈ ਸਤਸੰਗ। ਉੱਥੇ ਕੋਈ ਦੀਵਾਨ ਨਹੀਂ ਸੀ ਲੱਗਾ ਹੋਇਆ, ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ ਉੱਥੇ, ਪਰ ਸੱਤ ਦਾ ਸੰਗੀ ਖੜਾ ਸੀ ਉੱਥੇ, ਜਿਹੜਾ ਇਹ ਕਹਿ ਰਿਹਾ ਸੀ ਵੀ ਦੁਨੀਆ ਦੀ ਕੋਈ ਤਾਕਤ ਮੇਰੇ ਮੂੰਹੋਂ ਇਹ ਸ਼ਬਦ ਕਿਵੇਂ ਕਢਾ ਸਕਦੀ ਹੈ ਵੀ ਮੈਂ ਸਿੱਖ ਨਹੀਂ। ਤੇ ਮਾਂ ਨੇ ਕਿਹਾ, ਪੁੱਤ ਜੇ ਤੂੰ ਸਿੱਖ ਕਹੇਂਗਾ ਤੈਨੂੰ ਮਾਰ ਦੇਣਗੇ। ਤੇ ਬੱਚੇ ਨੇ ਕਿਹਾ, ਮਾਂ ਤੈਨੂੰ ਕੀ ਲੱਗਦਾ ਮੌਤ ਦਾ ਡਰ ਮੇਰੀ ਜ਼ਿੰਦਗੀ ਦੇ ਅੰਦਰੋਂ ਸਿੱਖੀ ਦਾ ਪਿਆਰ ਮੁਕਾ ਦੇਗਾ? ਨਹੀਂ ਮੁਕਾ ਸਕਦਾ। ਇਹਨੂੰ ਸਤਸੰਗ ਕਰਨਾ ਕਹਿੰਦੇ ਨੇ। ਔਰ ਬੜੀਆਂ ਪਿਆਰੀਆਂ ਪਰਿਭਾਸ਼ਾਵਾਂ ਗੁਰੂ ਗ੍ਰੰਥ ਸਾਹਿਬ ਚ ਮਹਾਰਾਜ ਨੇ ਦਿੱਤੀਆਂ ਨੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਇੱਕ ਹੁੰਦਾ ਗਤ ਤੇ ਪਰਮ ਦਾ ਮਤਲਬ ਜਦੋਂ ਕਿਸੇ ਚੀਜ਼ ਨਾਲ ਸ੍ਰੇਸ਼ਟ ਜੁੜ ਜਾਏ ਨਾ, ਬਹੁਤ ਸਤਿਕਾਰਤ ਚੀਜ਼ ਜੁੜ ਜਾਏ, ਤੇ ਉਹਦੇ ਨਾਲ ਸ਼ਬਦ ਪਰਮ ਲੱਗ ਜਾਂਦਾ। ਬਾਬੇ ਦੀ ਬਾਣੀ ਨੇ ਕਿਹਾ ਤੁਹਾਡੀ ਬਾਣੀ ਅੰਮ੍ਰਿਤ ਹੈ। ਅੰਮ੍ਰਿਤ ਦਾ ਅਰਥ ਹੈ ਜਿਹੜੀ ਮ੍ਰਿਤ ਤੋਂ ਰਹਿਤ ਕਰ ਦਿੰਦੀ ਹੈ, ਮੌਤ ਤੋਂ ਰਹਿਤ ਕਰ ਦਿੰਦੀ ਹੈ। ਦੋ ਤਰ੍ਹਾਂ ਦੀ ਮੌਤ ਦਾ ਜ਼ਿਕਰ ਹੈ ਬਾਣੀ, ਤਿੰਨ ਤਰ੍ਹਾਂ ਦੀ ਮੌਤ ਦਾ ਜ਼ਿਕਰ ਹੈ, ਮੈਂ ਸਿਰਫ ਦੋ ਤਰ੍ਹਾਂ ਦੀ ਗੱਲ ਕਰਨੀ ਚਾਹੁੰਦਾ। ਇੱਕ ਮੌਤ ਹੈ ਸਰੀਰ ਦੀ ਤੇ ਇੱਕ ਮੌਤ ਹੈ ਜ਼ਮੀਰ ਦੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਰੀਰ ਦੀ ਮੌਤ ਹੋਣ ਤੋਂ ਨਹੀਂ ਬਚਾ ਸਕਦੀ, ਕਿਉਂਕਿ ਸਰੀਰ ਕਰਕੇ ਉਹਨੇ ਵੀ ਮਰ ਜਾਣਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਭਾਵੇਂ ਸਾਰੇ ਦਾ ਸਾਰਾ ਅਧਿਐਨ ਕਰ ਲੈ। ਈਵਨ ਸਰੀਰ ਕਰਕੇ ਬਾਣੀ ਦੇ ਰਚੈਤਾ ਵੀ ਅੱਜ ਸਾਡੇ ਕੋਲ ਨਹੀਂ ਹਨ ਜਿਨ੍ਹਾਂ ਨੇ ਬਾਣੀ ਰਚੀ ਹੈ, ਪਰ ਜ਼ਮੀਰ ਕਰਕੇ ਉਹ ਸਦਾ ਸਾਡੇ ਨਾਲ ਰਹਿਣੇ ਨੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਇਹ ਬਾਣੀ ਮੌਤ ਤੋਂ ਰਹਿਤ ਬਣਾਉਂਦੀ ਹੈ, ਬੰਦੇ ਦੀ ਜ਼ਮੀਰ ਨਹੀਂ ਮਰਨ ਦਿੰਦੀ। ਅੱਜ ਬੰਦਿਆਂ ਦੇ ਸਰੀਰ ਨਹੀਂ ਮਰੇ, ਜ਼ਮੀਰਾਂ ਮਰੀਆਂ ਹੋਈਆਂ ਨੇ। ਜ਼ਮੀਰਾਂ ਮਰੀਆਂ ਨੇ ਤਾਂ ਧੀਆਂ ਪੁੱਤਾਂ ਦੇ ਸੌਦੇ ਵੀ ਹੁੰਦੇ ਨੇ। ਬੜੀ ਅਜੀਬ ਕਹਾਣੀ ਹੈ ਸਮਾਜ ਦੀ। ਤੁਸੀਂ ਧਿਆਨ ਨਾਲ ਸਮਾਜ ਦੇ ਉਸ ਸਿਲਸਿਲੇ ਨੂੰ ਤੱਕੋਗੇ ਤੇ ਪਤਾ ਲੱਗੇਗਾ ਵੀ ਮਾਂ ਵੀ ਪੁੱਤ ਦੀ ਕਾਤਲ ਹੋ ਸਕਦੀ ਹੈ ਤੇ ਪੁੱਤ ਵੀ ਮਾਂ ਦਾ ਕਾਤਲ ਹੋ ਸਕਦਾ ਹੈ, ਭਰਾ ਵੀ ਭਰਾ ਦਾ ਕਾਤਲ ਹੋ ਸਕਦਾ ਹੈ ਤੇ ਭੈਣ ਵੀ ਭਰਾ ਦੀ ਕਾਤਲ ਹੋ ਸਕਦੀ ਹੈ, ਪਤਨੀ ਵੀ ਪਤੀ ਦੀ ਕਾਤਲ ਹੋ ਸਕਦੀ ਹੈ ਤੇ ਪਤੀ ਵੀ ਪਤਨੀ ਦਾ ਕਾਤਲ ਹੋ ਸਕਦਾ ਹੈ, ਕਿਉਂਕਿ ਸਰੀਰ ਜਿਉਂਦੇ ਨੇ, ਜ਼ਮੀਰ ਮਰੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜ਼ਮੀਰ ਨੂੰ ਜਿਉਂਦਿਆਂ ਕਰ ਦਿੰਦੀ ਹੈ, ਤੇ ਜਿਹਦੀ ਜ਼ਮੀਰ ਜਿਉਂਦੀ ਹੋ ਜਾਏ ਉਹ ਤਾਂ ਫਿਰ ਆਪਣੇ ਛੱਡੋ, ਉਹ ਤਾਂ ਕਿਸੇ ਬਗਾਨੇ ਨੂੰ ਵੀ ਨਹੀਂ ਮਰਨ ਦਿੰਦਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਇਹ ਹੈ ਗੁਰੂ ਨਾਨਕ ਦੇ ਘਰ ਦੀ ਮੁਕਤੀ। ਵਿਕਾਰਾਂ ਤੋਂ ਬਚ ਜਾਣਾ, ਜ਼ਮੀਰ ਦਾ ਜਿਉਂਦਾ ਹੋ ਜਾਣਾ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਮੁਕਤੀ ਹੈ। ਬਨਾਰਸ ਵਾਲੇ ਮੁਕਤੀ ਕਿਹਨੂੰ ਕਹਿੰਦੇ ਨੇ, ਮੱਕੇ ਵਾਲੇ ਮੁਕਤੀ ਕਿਹਨੂੰ ਕਹਿੰਦੇ ਨੇ, ਗੋਡ ਵਾਲੇ ਮੁਕਤੀ ਕਿਹਨੂੰ ਕਹਿੰਦੇ ਨੇ, ਸਾਨੂੰ ਫਰਕ ਨਹੀਂ ਪੈਂਦਾ। ਮੇਰੇ ਬਾਬੇ ਨਾਨਕ ਦੇ ਘਰ ਦੀ ਮੁਕਤੀ ਇਹ ਹੈ ਵੀ ਜ਼ਮੀਰ ਨਹੀਂ ਮਰਦੀ ਜਿਹੜਾ ਅੰਮ੍ਰਿਤ ਬਾਣੀ ਨਾਲ ਜੁੜ ਜਾਂਦਾ। ਸੁਣ ਸੁਣ ਹੋਵੇ, ਬਾਣੀ ਸੁਣਨੀ ਪੈਂਦੀ ਹੈ। ਸੁਣ ਸੁਣ ਦੇ ਦੋਵਾਂ ਨਾਣਿਆਂ ਨੂੰ ਸਿਹਾਰੀ ਲੱਗੀ ਹੋਈ ਹੈ।
ਔਰ ਸਿਹਾਰੀਆਂ ਬਿਹਾਰੀਆਂ ਦੇ ਮੀਨਿੰਗ ਨੇ ਬਾਣੀ ਦੇ ਵਿੱਚ। ਇਹਦਾ ਅਰਥ ਹੈ ਸੁਣ ਸੁਣ ਕੇ। ਤੇ ਕਈ ਵਾਰ ਨਾ ਤੁਸੀਂ ਕਿਸੇ ਨੂੰ ਆਵਾਜ਼ ਮਾਰਦੇ ਹੋ ਤੇ ਤੁਹਾਡੀ ਆਵਾਜ਼ ਅਗਲਾ ਸੁਣਦਾ ਪਰ ਉਹ ਰਿਐਕਟ ਨਹੀਂ ਕਰਦਾ ਉਹਦੇ ਤੇ। ਤੁਸੀਂ ਕਿਸੇ ਨੂੰ ਆਵਾਜ਼ ਮਾਰੀ, ਉਹਨੇ ਰਿਐਕਟ ਨਹੀਂ ਕੀਤਾ, ਤੁਸੀਂ ਉਹਨੂੰ ਕਹਿੰਦੇ ਹੋ ਸੁਣਿਆ ਨਹੀਂ। ਇਹਦਾ ਮਤਲਬ ਹੈ ਕੰਨਾਂ 'ਚ ਆਵਾਜ਼ ਤਾਂ ਪਹਿਲਾਂ ਵੀ ਪਈ ਸੀ ਉਹਦੇ, ਪਰ ਉਹਨੇ ਰਿਐਕਟ ਨਹੀਂ ਕੀਤਾ ਕਿਉਂਕਿ ਤੁਹਾਡੀ ਗੱਲ ਨਹੀਂ ਸੁਣੀ ਉਹਨੇ। ਜਦੋਂ ਤੁਸੀਂ ਰਿਐਕਟ ਕਰ ਰਹੇ ਹੋ ਨਾ, ਫਿਰ ਤੁਸੀਂ ਬਾਣੀ ਸੁਣ ਰਹੇ ਹੋ। ਜੇ ਬਾਣੀ ਬੈਠਾ ਸੁਣ ਰਿਹਾ ਬੰਦਾ ਤੇ ਜਿੱਦਾਂ ਦਾ ਆਇਆ ਉਦਾਂ ਦਾ ਹੀ ਮੁੜ ਜਾਂਦਾ, ਤੇ ਜਿੱਦਾਂ ਦਾ 30 ਸਾਲਾਂ ਤੋਂ ਸੁਣ ਰਿਹਾ, 30 ਸਾਲਾਂ ਬਾਅਦ ਵੀ ਉਦਾਂ ਦਾ, ਇਹਦਾ ਮਤਲਬ ਹੈ ਅਜੇ ਉਹਨੇ ਬਾਣੀ ਨਹੀਂ ਸੁਣੀ, ਉਹਦੇ ਕੰਨਾਂ 'ਚ ਆਵਾਜ਼ ਹੀ ਪੈ ਰਹੀ ਹੈ, ਉਹ ਰਿਐਕਟ ਨਹੀਂ ਕਰ ਪਾ ਰਿਹਾ ਬਾਣੀ ਤੇ। ਜਿੱਦਣ ਰਿਐਕਟ ਕਰਨ ਲੱਗ ਪਏ, ਉਦਣ ਪਰਮ ਗਤੀ ਮਿਲਣੀ ਹੈ। ਫਿਰ ਜਲਨ ਬੁਝੀ ਸ਼ੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਓ। ਇਹਨੂੰ ਕਹਿੰਦੇ ਨੇ ਗੁਰੂ ਦੇ ਦੀਦਾਰ ਕਰਨਾ। ਬਾਬਾ ਮਿਹਰ ਕਰੇ ਸਾਨੂੰ ਗੁਰੂ ਦੇ ਦੀਦਾਰ ਕਰਨੇ ਆ ਜਾਣ, ਸਾਨੂੰ ਗੁਰੂ ਦੇ ਨਾਲ ਸਾਂਝ ਬਣਾਉਣੀ ਆ ਜਾਏ, ਸਾਨੂੰ ਗੁਰੂ ਨਾਲ ਰਿਸ਼ਤਾ ਰੱਖਣਾ ਆ ਜਾਏ, ਸਾਨੂੰ ਸਤਸੰਗ ਕਰਨਾ ਆ ਜਾਏ। ਸ਼ਾਇਦ ਅਸੀਂ ਬਾਬੇ ਨਾਨਕ ਦੇ ਦਰ ਤੇ ਆਣ ਕੇ ਆਪਣੀ ਜ਼ਿੰਦਗੀ ਦੇ ਹਰ ਸੁੱਖ ਦੀਆਂ ਝੋਲੀਆਂ ਭਰ ਸਕਦੇ ਹਾਂ। ਪਰ ਗੱਲ ਇਹ ਹੈ, ਸਾਨੂੰ ਗੁਰੂ ਨੂੰ ਗੁਰੂ ਦੀ ਪਰਿਭਾਸ਼ਾ ਦੇ ਰਾਹੀਂ, ਗੁਰੂ ਦੀ ਵਿਚਾਰ ਰਾਹੀਂ ਸਮਝਣਾ ਪੈਣਾ। ਸਭਨਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਮੇਰੀਆਂ। ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਪ੍ਰਬੰਧਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਬੱਬ ਬਣਾਇਆ, ਰਲ ਮਿਲ ਕੇ ਆਪਾਂ ਬਾਬੇ ਦੀਆਂ ਕਹਾਣੀਆਂ ਨਾਲ ਸਾਂਝ ਬਣਾ ਸਕੇ ਹਾਂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਿਲਾ ਤੀਜਾ।